ਸਟਾਰਟਿੰਗ ਤੋਂ ਦੱਸਦਾ ਸਾਰੀ ਗੱਲ। ਸਟਾਰਟਿੰਗ ਸਾਡੀ ਕੁੜੀ ਦਾ ਵਿਆਹ ਸੀ ਤੇ ਅਸੀਂ ਇਹ ਸਾਡੀ ਵਿਚੋਲੀ, ਇਹ ਮੇਰੇ ਘਰ ਆਣ ਕੇ, ਮੈਂ ਕੰਮ ਤੇ ਗਈ ਤੇ ਇਹ ਮੇਰੇ ਕੰਮ ਤੇ ਗਈ ਤੇ ਮੇਰੇ ਬੰਦੇ ਦੇ ਅੰਦਰ ਆਣ ਕੇ ਮੇਰੇ ਹੱਥੀਂ ਪਈ ਮੇਰੇ ਬੰਦੇ ਦੇ। ਸਰ, ਸਾਡੇ ਨਾ ਮੇਰੀ ਧੀ ਆ, ਮੇਰੀ ਬੇਟੀ, ਉਸਕਾ ਵਿਆਹ ਸੀ। ਸਰ, ਅਸੀਂ ਉਹਨਾਂ ਦੇ ਇਹ ਵਿਚੋਲੀ ਸੀ, ਚੋਲਗਿਰਾ ਵਿੱਚ ਕਰਦੀ ਸੀ। ਸਰ, ਬਾਅਦ ਚ ਇਹਨਾਂ ਨੇ ਝਗੜਾ ਪੈ
ਕੌਣ ਕਰਦੀ ਚੋਰ?
ਇਹੋ ਜਿਹੜੀ ਸਾਡੇ
ਗਿਆ, ਝਗੜਾ ਪੈ ਗਿਆ। ਮੈਂ ਕੰਮ ਤੇ ਆਪਣੀ ਡਿਊਟੀ ਤੇ ਗਈ ਹਾਂ। ਉਸ ਤੋਂ ਬਾਅਦ ਇਹਨੇ ਮੇਰੇ ਘਰ ਵਾਲੇ ਦੇ ਆਣ ਕੇ ਹਮਲਾ ਕੀਤਾ। ਸਿਰਫ ਸੀਵਰ ਦੇ ਇਹਨਾਂ ਨੇ ਨਾ ਪਾਣੀ ਡੋਲਿਆ ਸੀ, ਇਹਨਾਂ ਨੇ ਸਾਰੀ ਚਿੱਕੜੀ ਕਰਕੇ ਸੀਵਰ ਦੇ ਉੱਤੇ ਕਰਤੀ। ਮੇਰੇ ਬੱਚਾ ਸੀ, ਉਹਨੂੰ ਕਹਿੰਦਾ, ਪੁੱਤ ਤੇਰੀ ਮਾਸੀ ਨੇ ਪਾਣੀ ਡੋਲਤਾ ਵਾ ਤੇ ਤੂੰ ਪਾਣੀ ਪਾ ਦੇ, ਠੀਕ ਆ। ਇਹਨੇ ਪਾਣੀ ਪਾਇਆ, ਆਣ ਕੇ ਸ਼ਰੇਆਮ ਅੰਦਰ ਵੜ ਗਈ, ਕੱਪੜੇ ਪਾੜ ਕਹਿੰਦੀ ਮੈਂ ਤੇਰੇ ਗਾਲਾਂ ਕੱਢੀਆਂ ਬਹੁਤ ਗੰਦੀਆਂ ਗੰਦੀਆਂ ਮੇਰੇ ਬੰਦੇ ਨੂੰ, ਮੈਂ ਘਰ ਨਹੀਂ ਹੈਗੀ ਆ। ਸਰ, ਇਹਦੀ ਜ਼ਰੂਰਤ ਨਹੀਂ ਹੈਗੀ ਸੀ, ਮੈਂ ਜਨਾਨੀ ਆ ਉਹਦੀ, ਮੇਰੇ ਘਰ ਨਹੀਂ ਹੈਗੀ ਤੇ ਇਹ ਬੰਦਾ ਅੰਦਰ ਵੜ ਗਈ, ਮੈਂ ਇਹ ਅੰਦਰ ਵੜੀ ਆ।
ਤੇ ਅੰਦਰ ਕੁੜੀ ਅੰਦਰ
ਕੌਣ ਵੜੀ ਕੌਣ?
ਸਰ, ਬਾਅਦ ਚ 3-4 ਮਹੀਨੇ ਬਾਅਦ ਇਹਦੀ ਲੜਕੀ ਦਾ ਵਿਆਹ ਵੀ ਹੋ ਗਿਆ। ਉਸ ਤੋਂ ਬਾਅਦ ਹੁਣ ਇਹਨੇ ਗੰਦੇ ਗੰਦੇ ਪਰਚੇ ਲਿਖਾਤੇ। ਸਰ, ਤੁਹਾਨੂੰ ਮੈਂ ਕੀ ਦੱਸਾਂ, ਕਹਿੰਦੀ ਮੈਨੂੰ ਛੇੜਦੀ ਆ, ਮੈਨੂੰ ਅੱਖਾਂ ਮਾਰਦਾ, ਤੇਰਾ ਘਰ ਵਾਲਾ ਕੋਠੇ ਚੜ ਕੇ ਗਾਣੇ ਬੋਲਦਾ ਵਾ, ਠੀਕ ਹੈ ਸਰ।
ਮੇਰੀਆਂ ਵੀਡੀਓ।
ਹੁਣ ਅੱਜ ਕੀ ਗੱਲ ਹੋਈ ਉਹਨਾਂ?
ਅੱਜ ਸਰ ਇਹ ਗੱਲ ਹੋਈ ਸੀ ਸਰ, ਅੱਜ ਮਹਿਲਾ ਮੰਡਲ ਇਹਨਾਂ ਨੇ ਪਰਚੇ ਦਿੱਤੇ ਸੀ ਸਰ ਇਹਨਾਂ ਨੇ, ਤੇ ਇਹ ਕਹਿੰਦੇ ਮੇਰਾ ਘਰ ਵਾਲਾ, ਸਰ ਜਿਹੜਾ ਸੱਚਾ ਬੰਦਾ ਹੋਵੇ ਉਹ ਕਦੀ ਨਹੀਂ ਝੁਕਦਾ, ਜਿਹਨੇ ਬਾਣਾ ਪਾਇਆ ਹੋਵੇ ਨਾ ਗੁਰੂ ਦਾ, ਉਹ ਕਦੀ ਨਹੀਂ ਝੁਕਦਾ ਸਿਰ ਤੇ।
ਅਸੀਂ ਤੇ ਉੱਥੇ ਆਏ ਹਾਂ।
ਗ੍ਰੰਥ ਸਾਹਿਬ ਗਾੜੀ ਝੁਕੂਗਾ, ਕਿਸੇ ਹੋਰੇ ਬਾਰੇ ਤੇ ਨਹੀਂ ਝੁਕ ਸਕਦਾ।
ਅੱਜ ਹੋਇਆ ਕੀ ਸੀ ਉਹ ਦੱਸੋ।
ਅੱਜ ਹੋਇਆ ਇਹ ਆ, ਅਸੀਂ ਸਰ ਨੇ ਹਾਂ ਕਰਨ ਤੇ ਤਰੀਕ ਸੀ, ਅਸੀਂ ਆਏ ਹਾਂ ਸਰ, ਮਹਿਲਾ ਮੰਡਲ ਆਏ ਹਾਂ, ਉਹਨਾਂ ਨੇ ਵੀ ਕਾਫੀ ਜਾਣੇ ਲੈਂਦੇ, ਅਸੀਂ ਆਪਣੇ ਪ੍ਰਧਾਨ ਪ੍ਰਧੂਨ ਖੜੇ ਸੀ ਸਰ, ਤੇ ਉਹ ਕੋਈ ਕਹਿੰਦਾ ਵੀ ਤੂੰ ਮਾਫੀ ਮੰਗ ਲਈ, ਤੁਸੀਂ ਮਾਫੀ ਮੰਗ ਲਿਓ ਉਹਨਾਂ ਕੋ, ਠੀਕ ਹੈ, ਤੁਸੀਂ ਨਿਊਜ਼ ਹੋ ਸਰ।
ਅਜੇ ਤਾਂ ਅੰਦਰ ਹੀ ਨਹੀਂ ਗਏ ਅਸੀਂ ਤੇ।
ਪਰ ਮੇਰਾ ਘਰ ਵਾਲਾ ਕਹਿੰਦਾ ਵੀ ਮੈਂ ਮਾਫੀ ਨਹੀਂ ਮੰਗਣੀ, ਜਦ ਮੈਂ ਗਲਤੀ ਨਹੀਂ ਕੀਤੀ ਤੇ ਮੈਂ ਮਾਫੀ ਕਿਉਂ ਮੰਗਾ, ਮੈਨੂੰ ਸਬੂਤ ਚਾਹੀਦਾ ਵਾ ਸਰ। ਮੈਂ ਵੀ ਕਹਿੰਨੀ ਆ।
ਤੁਹਾਡੇ ਘਰ ਵਾਲੇ ਤੇ ਝੂਠੇ ਐਲੀਗੇਸ਼ਨ ਲਾਏ ਉਹਨਾਂ ਨੇ?
ਹਾਂਜੀ, ਬਹੁਤ ਝੂਠੇ।
ਕਿੰਨੇ ਜਾਣਿਆਂ ਦੇ ਨਾਲ ਆਏ ਆ?
ਇੱਕ ਜਿਹੜੀ ਖਾਸ ਆ, ਠੀਕ ਆ, ਇੱਕ
ਉਹਨਾਂ ਨੇ ਕਿੰਨੇ ਜਾਣਿਆਂ ਦੇ ਨਾਂ ਲਿਖਾਏ ਸੀ?
ਉਹਨਾਂ ਨੇ ਰੰਗ ਦੇ ਨਾਂ ਲਿਖਾਈ, ਉਹ ਮੇਰਾ ਭਰਾ ਵਾ, ਉਹ ਡਿਊਟੀ ਤੇ ਹੀ ਕਹਿੰਦੇ ਸੀ ਇਹਦਾ ਸਾਲਾ ਵਾ, ਇਹਨੂੰ ਛੇ ਦਿੰਦਾ ਵਾ ਵੀ ਤੂੰ ਕੋਈ ਬਾਤ ਨਹੀਂ, ਤੂੰ ਜਾ।
ਉਹ ਤੇ ਡਿਊਟੀ ਤੇ ਹੀ ਮੈਂ ਰੇਲ ਦੀ ਡਿਊਟੀ ਕਰਦਾ ਵਾ।
ਅੱਜ ਉੱਥੇ ਥਾਣੇ 'ਚ ਕੀ ਆਇਆ?
ਤੇ ਬਾਅਦ ਚ ਗੱਲਬਾਤ ਕੀ ਹੋਈ ਜਿਹੜੀ ਥਾਣੇ ਤੇ?
ਥਾਣੇ ਦੇ ਵਿੱਚ ਸਰ ਅੰਦਰ ਨਹੀਂ ਗਏ ਹਲੇ ਹੀ ਸਰ, ਅੰਦਰ ਜਾਣਾ ਸੀ।
ਅਜੇ ਤਾਂ ਅੰਦਰ ਹੀ ਨਹੀਂ ਗਏ।
ਤੇ ਉਸ ਤੋਂ ਬਾਅਦ ਸਰ ਮੇਰੇ ਘਰ ਵਾਲੇ ਨੇ ਕਿਸੇ ਨੇ ਸਿਰ ਝੁਕਾਊਂਗਾ ਤੇ ਆਪਣੇ ਗ੍ਰੰਥ ਸਾਹਿਬ ਦੇ ਥੱਲੇ, ਇਹਦੇ ਕੋਲ ਨਹੀਂ ਸਿਰ ਝੁਕਾਉਣਾ, ਮੈਂ ਗਲਤੀ ਆ ਤੇ ਮੈਂ ਫੇਰ ਮਾਫੀ ਮੰਗੂਗਾ, ਮੈਂ ਗਲਤੀ ਨਹੀਂ ਕੀਤੀ, ਮੈਂ ਮਾਫੀ ਨਹੀਂ ਮੰਗਣੀ ਸਰ।
ਅੱਜ
ਇਹਦੀ ਇਸ ਹਾਂਜੀ, ਅੱਜ ਦੀ ਗੱਲ ਇਸ ਤੇ ਕਰਕੇ ਸਰ ਮੇਰੇ ਘਰ ਵਾਲੇ ਨੇ ਸਿਰ ਨਹੀਂ ਝੁਕਾਇਆ, ਉਹਨੇ ਸੱਚਾ ਹੀ ਤੇ ਉਹਨੇ ਦਵਾਈ ਖਾ ਲਈ।
ਅੱਜ ਆਵੇ ਉਹ ਗੱਲ ਹੋਈ ਬਾਤ।
ਘਰ ਆ ਕੇ ਖਾਧੀ?
ਨਹੀਂ, ਉੱਥੇ ਹੀ ਖਾਲੀ ਮਹਿਲਾ ਮੰਡਲ ਹੀ ਆ।
ਨਹੀਂ ਸਰ, ਉੱਥੇ ਹੀ ਖਾ ਲਈ ਸਰ, ਮਹਿਲਾ
ਥਾਣੇ ਦੇ ਅੰਦਰ ਕਿ ਥਾਣੇ ਦੇ ਬਾਹਰ?
ਉੱਥੇ ਮਹਿਲਾ ਮੰਡਲ।
ਮੰਡਲ ਦੇ ਅੰਦਰ ਖਾਧੀ ਸਰ ਦਵਾਈ।
ਠੀਕ ਹੈ, ਤੇ ਉੱਥੇ ਮੁਲਾਜ਼ਮ ਹੁੰਦੇ, ਕਿਸੇ ਨੇ ਰੋਕਿਆ ਨਹੀਂ?
ਹੁਣ ਬੰਦ।
ਸਰ ਕਿੰਨੇ ਰੋਕਣਾ ਸਰ, ਸਾਰੇ ਉਧਰ ਦੀ ਟੀਮ ਸੀ।
ਝੂਠੇ ਜਿਹੜੇ ਬੰਦੇ ਉਹਨਾਂ ਨੂੰ।
ਸਰ,
ਹੁਣ ਮੰਗ ਕੀ ਕਰ?
ਮੰਗ
ਇਨਸਾਫ ਮੈਨੂੰ ਚਾਹੀਦਾ, ਮੇਰੇ ਬੰਦੇ ਨੂੰ ਇਨਸਾਫ ਚਾਹੀਦਾ। ਜਿਹੜਾ ਸੱਚਾ ਵਾ ਨਾ, ਉਹਨੂੰ ਇਨਸਾਫ ਚਾਹੀਦਾ ਵਾ ਬਸ।
ਆਇਆ ਜੇ ਥਾਣੇ ਦੇ ਅੰਦਰ ਦਵਾਈ ਖਾ ਲਈ ਬੰਦੇ ਵੱਲੋਂ, ਕੀ ਹੈਗਾ ਜੀ?
ਉਹ ਇਨਫੋਰਮੇਸ਼ਨ ਆਪਾਂ ਡਾਕਟਰ ਸਾਹਿਬ ਪੀਆਂ ਲਿਖੀ ਆ, ਉਹ ਥਾਣੇ ਨੋਟ ਕਰਾਤਾ ਬਸ।
ਦੀ ਕੰਡੀਸ਼ਨ ਕਿਸ ਤਰ੍ਹਾਂ ਉਸ ਬੰਦੇ ਦੀ?
ਉਹ ਡਾਕਟਰ ਸਾਹਿਬ ਤੁਸੀਂ ਪਤਾ ਕਰੋ ਕਿੰਨੇ, ਡਾਕਟਰ ਸਾਹਿਬ ਦੱਸ ਸਕਦੇ।
ਤੁਸੀਂ ਸਿਵਲ ਹਸਪਤਾਲ?
ਹਾਂ, ਆਪਾਂ ਹਜੀ ਤੇ ਡਰਦੇ ਆ।
ਹਾਂਜੀ।
ਹਾਂਜੀ, ਇਨਫੋਰਮੇਸ਼ਨ ਜਾਂ ਥਾਣੇ ਦੇਤੀ ਆ।
ਹਾਂਜੀ।
ਕੋਈ ਕਾਰਨ ਪਤਾ ਵੀ ਉਹਨੇ ਦਵਾਈ ਕਿਉਂ ਖਾਧੀ ਸੀ?
ਹਾਂ, ਬਾਕੀ ਉਹ ਉਹ ਤਾਂ ਘਰ ਦੇ ਦੱਸ ਸਕਦੇ ਕੀ ਕਾਰਨ ਡਾਕਟਰ ਸਾਹਿਬ।
ਸਰ, ਕੁਝ ਇਹਨਾਂ ਨੇ ਦੱਸਿਆ ਕਿਹੜੀ ਜਗ੍ਹਾ ਤੋਂ ਆਏ ਸੀ? ਕੁਝ ਥੋੜਾ ਬਹੁਤਾ ਦੇਖਿਆ ਤੁਸੀਂ?
ਉਹ ਮੁਸਤਫਾਬਾਦ ਬਟਾਲਾ ਰੋਡ ਤੋਂ ਆਏ। ਉਹ ਡਾਕਟਰ ਸਾਹਿਬ ਕਰਦਾ ਟ੍ਰੀਟਮੈਂਟ, ਉਹ ਡਾਕਟਰ ਸਾਹਿਬ ਦੱਸ ਸਕਦੇ ਕੀ।
ਠੀਕ ਹੈ।
ਬਾਕੀ ਅਸੀਂ ਇਨਫੋਰਮੇਸ਼ਨ ਜਿਹੜੀ ਉਹ ਥਾਣੇ ਨੂੰ ਦੇਤੀ, ਜਿਹੜਾ ਥਾਣਾ ਫਿਕਰ।